ਤੇ ਸਮੁੱਚੀ ਗ੍ਰਾਮ ਪੰਚਾਇਤ, ਸਾਡੇ ਅਸ਼ੋਕ ਕੁਮਾਰ ਸਰਪੰਚ ਕਪੂਰ ਪਿੰਡ ਵੀ। ਉਧਰ ਬਲਵੀਰ Daudhar ਦਾ ਚੰਡਿਆ ਹੋਇਆ ਪੱਠਾ। ਲਾਲੀ ਫਤਿਹ ਸਾਂਝੀ ਕਰ ਜਰਾ ਕੁ। ਆ ਮੁੰਡੇ ਨੇ ਕਹਿੰਦੇ ਮੋਟਰਸਾਈਕਲ ਜਿੱਤੇ ਹੋਏ ਆ, ਇਹਨੇ ਸੋਨੇ ਦੀਆਂ ਮੁੰਦੀਆਂ ਜਿੱਤੀਆਂ ਹੋਈਆਂ। ਤੇ ਦੂਜੇ ਪਾਸੇ ਸਨੀ, ਕਰੀਂ ਜਰਾ ਕੁ ਫਤਿਹ ਸਾਂਝੀ। ਆ ਕਹਿੰਦੇ ਕੋਈ ਅੱਖਾਂ ਹੋਣਗੀਆਂ ਜਿਹੜੀਆਂ ਕੁਸ਼ਤੀ ਘੱਟ ਵੇਖਦੀਆਂ, ਸਾਰਿਆਂ ਨੇ ਵੇਖਿਆ ਆ ਇਹ ਰਾਮੇਵਾਲ ਖਾੜੇ ਦਾ ਮੱਲ ਸਨੀ ਆ। ਇਹ ਕਹਿੰਦੇ ਵੀ ਉਧਰ ਬੁਲਟਾਂ ਦਾ ਜੇਤੂ ਮੇਰੇ ਮਿੱਤਰੋ, ਇਹ ਕਹਿੰਦੇ ਮੁੰਦੀਆਂ ਤੇ ਮੱਝਾਂ ਦਾ ਜੇਤੂ ਆ, ਇਹਨੇ ਮੱਝਾਂ ਜਿੱਤੀਆਂ ਹੋਈਆਂ। ਲਓ ਦੋ ਮੱਲਾਂ ਦੀ ਟੱਕਰ ਤੇ Daudhar ਸਾਹਿਬ, ਆ ਕੁਸ਼ਤੀ ਦਾ ਕੀ ਬਣਿਆ?
ਬਰਾਬਰ।
ਬਰਾਬਰ ਆ ਜੀ। ਆਜੋ ਰਾਜੂ, ਆਜੋ, ਆਜੋ, ਆਜੋ। ਪਲਾਲ ਬਾਬਾ ਸਤਨਾਮ ਸਿੰਘ ਜੀ, ਆਓ ਸੱਦਦੇ ਆ ਅਸ਼ੋਕ ਕੁਮਾਰ ਜੀ ਸਰਪੰਚ ਸਾਹਿਬ ਤੇ ਬਲਬੀਰ Daudhar ਜੀ ਹੁਣੀ ਵੱਡਾ ਮਾਣ ਬਖਸ਼ਦੇ ਆ ਸਾਡੇ ਪਰਮਿੰਦਰ ਭੋਜੇਵਾਲ ਸਾਹਿਬ ਨੂੰ। ਲਓ ਚੱਲਦੀ ਕੁਸ਼ਤੀ ਆ ਤੇ ਕੌਣ ਜਿੱਤਦਾ, ਕੌਣ ਹਰਦਾ, ਗੱਲ ਟਿਕਾਣੇ ਦੀ ਆ। ਤੇ ਕੈਮਰੇ ਵਾਲੇ ਨੇ ਵੀ ਆ ਨਾ ਫੋਕਸ ਕੈਮਰਾ ਕੀਤਾ ਹੋਇਆ। ਓ ਓ ਬੱਲੇ ਬੱਲੇ, ਇਹ ਆ ਸਵਾਦ ਆ। ਉੱਠ, ਉੱਠ, ਉੱਠ। ਸਨੀ, ਸਨੀ ਹੋ ਕੇ ਬੱਲੇ ਬੱਲੇ। ਆਓ ਥੱਲੇ ਆ ਤੇ ਲਾਲੀ ਫਗਵਾੜੇ ਵਾਲਾ ਉੱਤੇ ਆ। ਬਲਵੀਰ Daudhar ਦਾ ਪੱਠਾ ਕਿ ਚੰਗੇ ਉਸਤਾਦ ਦੇ ਚੰਡੇ ਮਿੱਤਰੋ ਸੌਖੇ ਢਹਿੰਦੇ ਨਾ। ਸਿੰਘ ਸ਼ੇਰ ਤੇ ਬਾਜ ਕਦੇ ਗੁਲਾਮੀ ਸਹਿੰਦੇ ਨਾ। ਜ਼ਿੰਦਗੀ ਦਾ ਮਾਣ ਆ ਰੌਕੀ ਜਰਮਨ ਆ।